ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਜੀ। ਅੱਛਾ, ਪਿਓਰ ਦੇ ਪੀਸਾਂ ਦੀ ਵੀਡੀਓ ਪਾਈ ਸੀ ਆਪਾਂ, ਪਿਓਰ ਦੇ ਪੀਸ ਹੁਣ ਖਤਮ ਆ ਜੀ। ਮੈਂ ਪਹਿਲਾਂ ਹੀ ਦੱਸ ਰਿਹਾ ਤੁਹਾਨੂੰ, ਤੁਸੀਂ ਬਹੁਤ ਪਿਆਰ ਦਿੱਤਾ ਉਹ ਵੀਡੀਓ ਨੂੰ ਤੇ ਬਹੁਤ ਆਰਡਰ ਆਏ ਆ ਤੇ ਆਫਲਾਈਨ ਵੀ ਵਿਕੇ ਆ, ਜ਼ਿਆਦਾ ਆਨਲਾਈਨ ਵਿਕੇ ਆ, ਹਨਾ। ਤਕਰੀਬਨ ਜਿੰਨੇ ਕੁ ਜਿਨ੍ਹਾਂ ਦੇ ਸਾਤੋਂ ਕਾਲ ਅਟੈਂਡ ਹੋਏ ਜਾਂ ਫੋਨ ਅਟੈਂਡ ਹੋਏ, ਮੈਸੇਜ ਦੇਖ ਲਏ, ਉਹਨਾਂ ਨੂੰ ਤਾਂ ਚਲੋ ਮਿਲ ਗਏ ਹਨਾ ਪੀਸ। ਜਿਨ੍ਹਾਂ ਦੇ ਨਹੀਂ ਅਟੈਂਡ ਹੋਏ ਤੇ ਜਿਹਨਾਂ ਨੂੰ ਨਹੀਂ ਮਿਲ ਸਕੇ, ਉਹਨਾਂ ਲਈ ਸੌਰੀ ਆ ਜੀ। ਹੁਣ ਲੈ ਕੇ ਆਏ ਆ Masleen ਦੇ, ਤੇ ਇਹਦੇ 'ਚ ਹੈਗਾ ਇੱਕ ਜਾਰਜੱਟ ਮਿਕਸ ਜੀ ਆ, ਜਾਰਜੱਟ ਘੱਟ ਹੀ ਆ, ਜ਼ਿਆਦਾਤਰ Masleen ਆ ਜੀ। ਇਹਦਾ ਰੇਟ ਵੀ ਉਹੀ ਰੱਖਿਆ ਆਪਾਂ ਪੰਜਾਹ ਰੁਪਏ ਮੀਟਰ ਦੇ ਹਿਸਾਬ ਨਾਲ। ਇਹ ਪੀਸ ਹੈਗੇ ਆ ਤਿੰਨ ਮੀਟਰ ਤੋਂ ਲੈ ਕੇ ਤਿੰਨ ਮੀਟਰ, ਚਾਰ ਮੀਟਰ ਤੇ ਪੰਜ ਮੀਟਰ ਨਹੀਂ ਹੈਗਾ, ਢਾਈ, ਤਿੰਨ, ਤਿੰਨ ਤੇ ਚਾਰ ਐ ਜੇ ਪੀਸ ਹੈਗੇ ਆ। ਇਹ 'ਚ ਰੰਗ ਦੋ ਦੋ ਵੀ ਮਿਲ ਜਾਣਗੇ, ਜਿਵੇਂ ਸੂਟ ਬਣਾਉਣਾ ਹਨਾ, ਨਾਲ ਦਾ ਮੈਚ ਕਰਕੇ ਸੂਟ ਵੀ ਮਿਲ ਜੂਗਾ ਜੀ। ਪੀਸ ਸਾਰੇ ਦਿਖਾ ਦੇਣਾ। Nangal Cloth House ਮਹਿਲ ਆਪਣੀ ਦੁਕਾਨ ਦਾ ਨਾਮ ਆ, ਜਦੋਂ ਮਰਜ਼ੀ ਆ ਜਾਓ ਜੀ। ਪੀਸ ਮੈਂ ਤੁਹਾਨੂੰ ਦਿਖਾ ਰਿਹਾ ਤਾਂ ਕਲਰ ਨੰਗਲ ਕਲਾਥ ਮਤਲਬ ਆਨਲਾਈਨ ਵਾਲਿਆਂ ਵਾਸਤੇ। ਆਹ ਲਓ ਜੀ, ਜਿਵੇਂ ਹੁਣ ਸਾਰੇ ਇੱਕ ਕਲਰ ਦੇ ਪੀਸ ਆ, ਅਗਰ ਤੁਸੀਂ ਸੂਟ ਕਹੋਗੇ ਤੁਹਾਨੂੰ ਸੂਟ ਮਿਲਾ ਕੇ ਦੇ ਦਾਂਗੇ ਜੀ, ਹਨਾ। ਇਹ ਚਲੋ ਬਲੈਕ ਪਿਆ ਜੀ, ਆਹ ਲਓ ਬਲੈਕ ਦੇ ਵੀ ਆਪਣੇ ਕੋਲ ਦੋ ਪੀਸ ਪਏ ਆ, ਹਨਾ। ਤੇ ਇੱਕ ਆਹ ਇਹ ਇਹਦੇ ਨਾਲ ਦਾ ਵੀ ਹੋ ਸਕਦਾ ਮਿਲ ਜੇ ਜੀ, ਹਨਾ। ਮੈਂ ਤੁਹਾਨੂੰ ਸਾਰੇ ਇੱਕ ਵਾਰੀ ਚੈੱਕ ਕਰਵਾ ਦੇਣਾ। ਇੱਕ ਆਹ ਬਲੈਕ ਪਿਆ ਜੀ, ਆਹ ਲਓ। ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਆ ਜਾਓ ਦੁਕਾਨ 'ਤੇ ਜੀ। ਅਗਰ ਔਨਲਾਈਨ ਲੈਣਾ ਗਾ ਤਾਂ ਵੀਡੀਓ ਕ੍ਰੌਪ ਕਰਕੇ ਸਾਨੂੰ ਭੇਜ ਦਿਓ ਜੀ, ਔਨਲਾਈਨ ਵੀ ਦੇ ਦਾਂਗੇ ਤੁਹਾਨੂੰ। ਲਓ ਜੀ, ਇਹਦੇ 'ਚ ਇੱਕ ਆਹ ਪੈਰਟ ਮਿਲ ਜੂਗਾ, ਪੈਰਟ ਨਾਲ ਦੇ ਵੀ ਹੋਰ ਮਿਲ ਜਾਣਗੇ, ਹਨਾ। ਇੱਕ ਸਰਦਈ ਹੈਗਾ ਜੀ, ਸਰਦਈ ਮਿਲ ਜੂਗਾ, ਜਿਹੜਾ ਮਰਜ਼ੀ ਲੈ ਲਿਓ, ਜਿੰਨੇ ਕਹੋਗੇ ਉਨੇ ਦੇ ਦਾਂਗੇ ਜੀ। ਆਹ ਦੇਖੋ, ਆਹ ਵੀ ਕਲਰ ਦੇ ਮਿਲ ਜਾਣਗੇ, ਇਹ ਚੀਜ਼ ਮਿਲ ਜੂਗੀ। ਲਓ ਜੀ, ਪੈਰਟ ਕਲਰ ਮਿਲ ਜੂਗਾ, ਰਾਇਲ ਬਲੂ ਪਿਆ। ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਇਹਨਾਂ ਚੋਂ ਮੈਨੂੰ ਦੱਸ ਦਿਓ ਜੀ, ਕ੍ਰੌਪ ਕਰਕੇ ਫੋਟੋ ਜਾਂ ਟਿਕ ਮਾਰਕ ਕਰਕੇ ਭੇਜ ਦਿਓ, ਤੁਹਾਨੂੰ ਦੇ ਦਾਂਗੇ ਜੀ ਆਈਡੀਆ। ਢਾਈ ਕੁ ਮੀਟਰ ਤੋਂ ਲੈ ਕੇ ਪੀਸ ਇਹ ਚਾਰ ਕੁ ਮੀਟਰ ਤੱਕ ਦੇ ਹੈਗੇ ਆ ਜੀ, ਹਨਾ। ਅਗਰ ਦੋ ਨਾਲ ਮੈਚ ਕਰਕੇ ਲੈਣੇ ਆ ਤਾਂ ਮੈਚ ਕਰਕੇ ਵੀ ਲੈ ਲਿਓ। Nangal Cloth House ਮਹਿਲ ਕਲਾਂ, ਜਲਦੀ ਤੋਂ ਜਲਦੀ ਆ ਜਾਓ ਜੀ, ਜਿੰਨੀ ਜਲਦੀ ਆਓਗੇ ਉਨੀ ਜਲਦੀ ਤੁਹਾਨੂੰ ਮਿਲ ਜੂਗਾ ਜੀ। ਬਾਅਦ 'ਚ ਫਿਰ ਮਿਲਣੇ ਔਖੇ ਹੋ ਜਾਂਦਾ, ਕਿਉਂਕਿ ਪੀਸ 'ਚ ਵੱਧ ਅੱਜ ਕੱਲ੍ਹ ਸੂਟ ਬਣਾ ਕੇ ਰਾਜੀ ਆ, ਹਨਾ ਮੇਰੀਆਂ ਭੈਣਾਂ। ਲਓ ਜੀ, ਕਿਉਂ ਪੈਂਦਾ ਵੀ ਕੁਛ ਨਹੀਂ, ਢਾਈ ਸੌ ਰੁਪਏ ਦਾ ਜੀ, ਢਾਈ ਸੌ ਰੁਪਏ ਦਾ ਲਾਈਨਿੰਗ ਆਉਂਦੀ ਆ। ਲਓ ਜੀ, ਦੋ ਅਗਰ ਤੁਸੀਂ ਮੈਚ ਕਰਕੇ ਸਾਨੂੰ ਭੇਜ ਦੋਗੇ ਫੋਟੋ ਤਾਂ ਤੁਹਾਨੂੰ ਭੇਜ ਦਾਂਗੇ ਜੀ। ਜਲਦੀ ਤੋਂ ਜਲਦੀ ਫਾਇਦਾ ਉਠਾਓ ਇਹ ਚੀਜ਼ ਦਾ। Nangal Cloth House ਮਹਿਲ ਕਲਾਂ ਆਪਣੀ ਦੁਕਾਨ ਦਾ ਨਾਮ ਹੈ ਜੀ, ਜਦੋਂ ਮਰਜ਼ੀ ਆ ਜਾਓ। ਅਗਰ ਨਹੀਂ ਆ ਸਕਦੇ ਤਾਂ ਤੁਹਾਨੂੰ ਔਨਲਾਈਨ ਵੀ ਭੇਜ ਦਾਂਗੇ ਜੀ, ਤੇ ਡਿਲੀਵਰੀ ਚਾਰਜ ਜੋ ਵੀ ਹੈਗਾ ਉਹ ਲੱਗੂਗਾ, ਪੰਜਾਹ ਕੁ ਰੁਪਏ ਕਿਲੋ ਦੇ ਹਿਸਾਬ ਨਾਲ ਲੱਗਦਾ ਹੁੰਦਾ ਜੀ। ਜਿਵੇਂ ਦਸ ਕੁ ਮੀਟਰ ਕੱਪੜਾ ਆਈਡੀਆ ਤੁਸੀਂ ਲੈ ਲਓਗੇ ਤਾਂ ਉਹਤੇ ਪੰਜਾਹ ਕੁ ਰੁਪਏ ਲੱਗ ਜਾਣਗੇ ਜੀ। ਜਲਦੀ ਤੋਂ ਜਲਦੀ ਆ ਜਾਓ, ਜਿੰਨੀ ਜਲਦੀ ਆ ਸਕਦੇ ਹੋ ਉਨੀ ਜਲਦੀ ਇਹ ਚੀਜ਼ ਤੁਹਾਡੀ ਆ। Masleen ਆ ਜੀ, ਪਿਓਰ Masleen, ਰੇਟ ਹੈਗਾ ਸਿਰਫ ਪੰਜਾਹ ਰੁਪਏ ਮੀਟਰ। ਅਗਰ ਸੂਟ ਬਣਾਓਗੇ ਤਾਂ ਢਾਈ ਸੌ ਰੁਪਏ ਦਾ ਸੂਟ ਬਣ ਜਾਊਗਾ। ਮਹਿਲ ਕਲਾਂ ਆਪਣੀ ਸ਼ਾਪ ਹੈ ਜੀ। ਆਹ ਪਿਆ, ਆਹ ਲਓ, ਸੌਰੀ, ਇੱਕ ਆਹ ਰੰਗ ਹੈਗੇ ਆ ਜੀ, ਇਹ ਹੈਗੇ ਆ ਜਾਰਜੱਟ ਜੀ। ਲਓ ਜੀ, ਗ੍ਰੇ ਪਿਆ, ਰੈੱਡ ਪਿਆ। ਇਹ ਜਿਵੇਂ ਆਹ ਪੂਰੇ ਸੂਟਾਂ ਸਾਟਾਂ ਦੇ ਆ ਜੀ, ਇਹ ਤਾਂ ਤੁਹਾਨੂੰ ਦੋ ਸੌ ਰੁਪਏ ਦੀ ਲਾ ਦਾਂਗੇ ਪੰਜ ਮੀਟਰ। ਜੇ ਤੁਸੀਂ ਪੂਰਾ ਸੂਟ ਲਓਗੇ ਤਾਂ ਦੋ ਸੌ ਰੁਪਏ ਦੀ ਲਾ ਦਾਂਗੇ ਪੰਜ ਮੀਟਰ ਜੀ, ਜੇ ਪੂਰਾ ਪੰਜ ਮੀਟਰ ਹੋਊਗਾ। ਜੇ ਘੱਟ ਵੱਧ ਹੋਊਗਾ ਉਹ ਪੰਜਾਹ ਰੁਪਏ ਮੀਟਰ ਦੇ ਹਿਸਾਬ ਨਾਲ। ਆਹ ਲਓ, ਹੁਣ ਜਿਵੇਂ ਆਹ ਸਿਮਰ ਦੇ ਪੀਸ ਆ, ਸਿਮਰ ਦਾ ਇੱਕ ਸੂਟ ਬਣ ਜਾਊਗਾ ਪੂਰਾ, ਸਿਮਰ ਆ ਜੀ ਇਹ। ਇਹ ਵੀ ਤੁਹਾਨੂੰ ਢਾਈ ਸੌ ਰੁਪਏ 'ਚ ਹੀ ਲਾ ਦਾਂਗੇ ਇੱਕ ਸੂਟ ਬਣਾ ਕੇ, ਹੈ ਨਾ। ਪੰਜਾਹ ਰੁਪਏ ਮੀਟਰ ਦੇ ਹਿਸਾਬ ਨਾਲ ਜਿੰਨਾ ਕੱਪੜਾ ਹੋਣਾ ਮਿਣ ਕੇ ਦੇ ਦਾਂਗੇ। Nangal Cloth House ਮਹਿਲ ਕਲਾਂ ਆਪਣੀ ਦੁਕਾਨ ਦਾ ਨਾਮ ਆ, ਜਦੋਂ ਮਰਜ਼ੀ ਆ ਜਾਓ ਜੀ। ਮਹਿਲ ਕਲਾਂ ਬੱਸ ਸਟੈਂਡ ਤੋਂ ਉਤਰ ਕੇ ਬਾਜ਼ਾਰ ਦੀ ਇੱਕੋ ਹੀ ਸੜਕ ਆਉਂਦੀ ਹੈ ਜੀ, ਅੱਗੇ ਜਾ ਕੇ ਪੀਰਖਾਨਾ ਗਾ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਜਿਹੜੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਜਾਓ ਜੀ, ਲੈ ਲਓ। ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਮਤਲਬ ਇਹ ਚੀਜ਼ਾਂ ਦਾ ਫਾਇਦਾ ਉਠਾਓ ਜੀ। ਸੂਟ ਬਣਾ ਲਓ, ਢਾਈ ਸੌ ਰੁਪਏ ਦੇ ਵਿੱਚ ਹੀ ਬਣ ਜਾਊਗਾ। ਜਲਦੀ ਮਿਲਦਾ ਹੋਰ ਨਵੀਂ ਵੀਡੀਓ 'ਚ ਸੋਹਣੇ ਸੋਹਣੇ ਸੂਟਾਂ ਨਾਲ ਜਾਂ ਇੱਦਾਂ ਦੀ ਆਈਟਮਾਂ ਨਾਲ। ਸਤਿ ਸ਼੍ਰੀ ਅਕਾਲ ਜੀ।